ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ 187 ਕਣਕ ਬਾਰੇ, ਜਿਹੜੀ ਕਿ ਸਾਨੂੰ ਐਰਕਾਂ ਛੇਵਾਂ ਸਾਲ ਆ ਬੀਜਦੇ ਨੂੰ, ਇਸੇ ਵੈਰਾਈਟੀ ਦੇ ਬੀਜਦੇ ਨੂੰ। ਤੇ ਹਰ ਸਾਲ ਹੈਪੀ ਸੀਡਰ ਦੇ ਨਾਲ ਬਿਜਾਈ ਕਰੀਦੀ ਹੈ ਤੇ ਇਹ ਵੀ ਕਣਕ 187 ਹੈ ਜੀ। ਹੁਣ ਇਹ ਲਗਭਗ 92-93 ਦਿਨਾਂ ਦੀ ਹੋ ਚੁੱਕੀ ਹੈ। ਇਹ 6-7 ਨਵੰਬਰ ਨੂੰ ਬੀਜੀ ਸੀ ਤੇ ਅੱਜ ਤਰੀਕ ਹੋ ਗਈ ਹੈ ਜੀ 10 ਜਨਵਰੀ। ਤਾਂ ਤੁਸੀਂ ਵੇਖ ਸਕਦੇ ਹੋ 187 ਕਣਕ, ਇਹ ਮਤਲਬ ਹੁਣ ਪੂਰੀ ਮਤਲਬ ਸਿੱਟੇ ਬਾਹਰ ਦੀ ਤਿਆਰੀ ਦੇ ਵਿੱਚ ਵਾ। ਇਹ ਥੱਲੇਓਂ ਗੋਭ ਭਰ ਚੁੱਕੀ ਹੈ ਇਹਦੀ ਤੇ ਹੁਣ ਸਿੱਟੇ ਤੁਸੀਂ ਵੇਖ ਸਕਦੇ ਹੋ ਵੀ ਥੋੜ੍ਹੇ ਕੁ ਦਿਨਾਂ ਤੱਕ ਮੌਸਮ ਦੇ ਹਿਸਾਬ ਦੇ ਨਾਲ ਤੁਸੀਂ ਵੇਖ ਸਕਦੇ ਹੋ ਪੈਪ ਫੁੱਲ ਹੋ ਚੁੱਕੀ ਹੈ ਤੇ 2-3 ਦਿਨਾਂ ਤੱਕ ਇਹ ਸਿੱਟੇ ਨਿਕਲਣੇ ਸਟਾਰਟ ਹੋ ਜਾਣਗੇ। ਤਾਂ ਜੇ ਪਾਣੀ ਦੀ ਗੱਲ ਕਰੀਏ ਤਾਂ ਇਹਨੂੰ ਹੁਣ ਤੀਜਾ ਪਾਣੀ ਲਾ ਦੇਣਾ ਜੀ ਕੱਲ੍ਹ ਨੂੰ, ਤੇ ਦੋ ਪਾਣੀ ਪਹਿਲਾਂ ਲਾਏ ਨੇ ਤੇ 92-93 ਦਿਨਾਂ ਦੀ ਹੋ ਚੁੱਕੀ ਹੈ। ਤੇ ਇਹਨੂੰ ਹੋਰ ਕੋਈ ਹੁਣ ਕੋਈ ਇਹਨੂੰ ਸਪਰੇਅ ਸਪਰੂ ਮਤਲਬ ਕਰਾਂਗੇ ਇਹਨੂੰ ਇੱਕ ਤਾਕਤ ਵਾਲੀ, ਤੇ ਪਾਣੀ ਤੋਂ ਬਾਅਦ ਜਦੋਂ ਥੋੜ੍ਹੇ ਥੋੜ੍ਹੇ ਸਿੱਟੇ ਇਹਦੇ ਨਿਕਲਣੇ ਸਟਾਰਟ ਮਤਲਬ ਹੋ ਜਾਣਗੇ 1-2 ਦਿਨਾਂ ਤੱਕ, ਤੇ ਕੱਲ੍ਹ ਨੂੰ ਪਾਣੀ ਲਾ ਕੇ ਜਦੋਂ ਇਹ ਤਿੰਨਾਂ ਚੌਂ ਦਿਨਾਂ ਤੱਕ ਵੱਤਰ ਆ ਗਈ, ਫਿਰ ਇੱਕ ਸਪਰੇਅ ਕਰਾਂਗੇ ਇਹਨੂੰ। ਤੇ ਤੁਸੀਂ ਵੇਖ ਸਕਦੇ ਹੋ ਹੋਰ ਇਹਦੇ 29 ਕੁਇੰਟਲ ਤੱਕ ਸਭ ਤੋਂ ਵੱਧ ਝਾੜ ਦਿੱਤਾ ਜੀ ਇਹਨਾਂ 6 ਸਾਲਾਂ ਦੇ ਵਿੱਚ, ਕਿਉਂਕਿ ਸਾਨੂੰ ਛੇਵਾਂ ਸਾਲ ਵਾ। ਤੇ 24-25 ਕੁਇੰਟਲ ਤੋਂ ਇਹ ਥੱਲੇ ਨਹੀਂ ਡਿੱਗੀ ਹਰ ਪੈਲੀ ਦੇ ਹਿਸਾਬ ਦੇ ਨਾਲ। ਤੇ ਐਵਰੇਜ ਝਾੜ ਵੀ ਇਹਦਾ 26 ਕੁਇੰਟਲ ਆ ਗਿਆ ਜੀ। ਤੇ ਹੋਰ ਇੱਕ ਖਾਸ ਗੱਲ ਇਹ ਕਿ ਇਹਦਾ ਪੱਤਾ ਤੁਸੀਂ ਵੇਖ ਸਕਦੇ ਕਿ ਬਹੁਤ ਹੀ ਜ਼ਿਆਦਾ ਚੌੜਾ ਹੁੰਦਾ ਦੂਜੀਆਂ ਵੈਰਾਈਟੀਆਂ ਦੇ ਨਾਲੋਂ। ਤੁਸੀਂ ਪੱਤਾ ਵੇਖ ਸਕਦੇ ਕਿ ਬਹੁਤ ਚੌੜਾ ਵਾ। ਤੇ ਹੋਰ ਇਹਦਾ ਫਟਾਰਾ ਵੀ ਬਹੁਤ ਵਧੀਆ ਹੁੰਦਾ ਵਾ। ਇੱਕ ਬੂਟੇ ਦੀਆਂ ਐਵਰੇਜ 8 ਤੋਂ 9 ਤੇ 10 ਬੂਟੀਆਂ ਨਾਲੀਆਂ ਤੇ ਕਈਆਂ ਦੀਆਂ 12-13 ਨਾਲੀਆਂ ਵੀ ਹੋ ਜਾਂਦੀਆਂ ਨੇ। ਤਾਂ ਹੋਰ ਇੱਕੋ ਇੱਕ ਦਿੱਕਤ ਆਉਂਦੀ ਸੀ ਡਿੱਗਣ ਦੀ, ਤੇ ਪਰ ਸਾਡੇ ਖੇਤਾਂ ਦੇ ਵਿੱਚ ਉਹ ਵੀ ਦਿੱਕਤ ਨਹੀਂ ਆਈ, ਕਿਉਂਕਿ ਆਪਾਂ ਹਰ ਸਾਲ ਹੈਪੀ ਸੀਡਰ ਦੇ ਨਾਲ ਬੀਜਦੇ ਹਾਂ ਤੇ 40 ਕਿਲੋ ਬੀਜ ਪਰ ਏਕੜ ਦੇ ਹਿਸਾਬ ਨਾਲ ਪਾਉਂਦੇ ਹਾਂ, ਤੇ ਜਿਹਦੇ ਕਰਕੇ ਡਿੱਗਣ ਦੀ ਸਮੱਸਿਆ ਬਹੁਤ ਘੱਟ ਆਉਂਦੀ ਹੈ। ਕਿਤੇ ਕਿਤੇ ਆਉਂਦੀ ਹੈ ਜਿੱਥੇ ਕਿ ਦੋਹੜਾ ਫੇਰਾ ਲੱਗਾ ਹੋਏ ਡਰਿਲ ਦਾ, ਜਾਂ ਜਿੱਥੇ ਥੋੜ੍ਹਾ ਜਿਹਾ ਖਾਦ ਖੂਦ ਦਾ ਛੱਟਾ ਵੱਧ ਵੱਜਾ ਹੋਏ, ਉੱਥੇ ਮੋੜ ਤੇ ਆਉਂਦੀ ਹੈ ਦਿੱਕਤ ਦੀ, ਨਹੀਂ ਤੇ ਉਹ ਵੀ ਨਹੀਂ ਆਉਂਦੀ। ਤੇ ਅਜੇ ਤੱਕ ਸਾਡੀ ਮਤਲਬ ਕੋਢੋਂ ਕਣਕ ਨਹੀਂ ਡਿੱਗੀ ਜਿਹੜੀ 187 ਕਣਕ ਵਾ। ਭਾਵੇਂ ਜਿੰਨਾ ਮਰਜ਼ੀ ਮੀਂਹ ਹਨੇਰੀ ਆ ਜੇ ਤਾਂ ਡਿੱਗਦੀ ਨਹੀਂ। ਤੇ ਝਾੜ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ, ਤੇ 29 ਕੁਇੰਟਲ ਤੱਕ ਰਿਹਾ ਤੇ ਸਭ ਤੋਂ ਵੱਧ 29 ਕੁਇੰਟਲ ਪਰ ਏਕੜ ਦੇ ਹਿਸਾਬ ਦੇ ਨਾਲ, ਤੇ 24-25 ਕੁਇੰਟਲ ਤੋਂ ਥੱਲੇ ਇਹ ਨਹੀਂ ਜਾਂਦੀ ਤੇ ਐਵਰੇਜ ਝਾੜ 26 ਕੁ ਕੁਇੰਟਲ ਦਾ ਨਿਕਲ ਆਉਂਦਾ ਵਾ। ਤੇ ਤੁਸੀਂ ਵੇਖ ਸਕਦੇ ਹੋ।